ਪਿਆਰੇ ਬੱਚਿਓ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਰਾਂਗੇ ਵਿਆਕਰਨ ਭਾਗ ਸੰਬੰਧਕ। ਸੰਬੰਧਕ ਕੀ ਹੈ? ਉਦਾਹਰਨ ਦੇ ਤੌਰ ਤੇ ਇੱਥੇ ਕੁਝ ਸ਼ਬਦ ਦਿੱਤੇ ਗਏ ਹਨ: ਦਰਜੀ, ਕੱਪੜੇ ਮਸ਼ੀਨ, ਸਿਲਾਈ ਕੀਤੇ। ਇਹਨਾਂ ਦੇ ਵਿੱਚ ਜੋ ਖਾਲੀ ਥਾਂ ਹੈ, ਇੱਥੇ ਇਹਨਾਂ ਸ਼ਬਦਾਂ ਨੂੰ ਜੋੜਨ ਵਾਲੇ ਸ਼ਬਦ ਮੌਜੂਦ ਨਹੀਂ ਹਨ। ਇਸ ਲਈ ਇਹ ਵਾਕ ਪੂਰਾ ਨਹੀਂ ਹੈ। ਜਦੋਂ ਅਸੀਂ ਇਹਨਾਂ ਵਿੱਚ ਇਹਨਾਂ ਨੂੰ ਜੋੜਨ ਵਾਲੇ ਸ਼ਬਦਾਂ ਦੀ ਵਰਤੋਂ ਕਰਾਂਗੇ ਤਾਂ ਇਹ ਵਾਕ ਪੂਰਾ ਹੋ ਜਾਵੇਗਾ। ਜਿਵੇਂ ਦਰਜੀ ਨੇ ਕੱਪੜੇ ਮਸ਼ੀਨ ਨਾਲ ਸਿਲਾਈ ਕੀਤੇ। ਇੱਥੇ ਹੁਣ ਅਸੀਂ ਨੇ ਤੇ ਨਾਲ ਦੋ ਸ਼ਬਦ ਵਰਤੇ ਹਨ, ਜਿਨ੍ਹਾਂ ਨੇ ਇਹਨਾਂ ਨਾਮ ਸ਼ਬਦਾਂ ਨੂੰ ਆਪਸ ਵਿੱਚ ਜੋੜ ਕੇ ਇੱਕ ਵਾਕ ਬਣਾ ਦਿੱਤਾ ਹੈ। ਵਾਕ ਪੂਰਾ ਬਣ ਗਿਆ ਹੈ, ਦਰਜੀ ਨੇ ਕੱਪੜੇ ਮਸ਼ੀਨ ਨਾਲ ਸਿਲਾਈ ਕੀਤੇ। ਇਸ ਲਈ ਸੰਬੰਧਕ ਦੀ ਪਰਿਭਾਸ਼ਾ ਹੈ ਕਿ ਉਹ ਸ਼ਬਦ ਜੋ ਨਾਮ ਜਾਂ ਪੜਨਾਂਵ ਦੇ ਪਿੱਛੇ ਲੱਗ ਕੇ ਉਸ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਦੱਸੇ। ਇਸ ਲਈ ਕਹਿੰਦੇ ਜਿਹੜੇ ਸ਼ਬਦ ਨਾਮ ਪੜਨਾਂਵ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਜੋੜਦੇ ਹਨ, ਉਹ ਸ਼ਬਦ ਸੰਬੰਧਕ ਅਖਵਾਉਂਦੇ ਹਨ। ਜਿਵੇਂ ਉਦਾਹਰਨ ਦੇ ਵਿੱਚ ਦਿਖਾਇਆ ਗਿਆ ਹੈ, ਨਾਲ ਅਤੇ ਨੇ ਸ਼ਬਦ ਨੇ ਇਹਨਾਂ ਨਾਮ ਪੜਨਾਂਵ ਸ਼ਬਦਾਂ ਨੂੰ ਆਪਸ ਵਿੱਚ ਜੋੜ ਦਿੱਤਾ ਹੈ। ਜਿਵੇਂ ਕਿਹੜੇ-ਕਿਹੜੇ ਸ਼ਬਦ ਹੁੰਦੇ ਨੇ ਸੰਬੰਧਕ? ਜਿਵੇਂ ਦਾ, ਦੇ, ਨੇ, ਨੂੰ, ਦੀਆਂ, ਵਿੱਚ, ਨਾਲ, ਤੋਂ, ਕੋਲ, ਰਾਹੀਂ, ਉੱਤੇ ਆਦਿ। ਜਿਹੜੇ ਸ਼ਬਦ ਦੋ ਸ਼ਬਦਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਹੀ ਸੰਬੰਧਕ ਕਹਿੰਦੇ ਹਨ। ਸੰਬੰਧਕ ਦੇ ਪ੍ਰਕਾਰ। ਅੱਗੇ ਅਸੀਂ ਇਸ ਦੀਆਂ ਕਿਸਮਾਂ ਕਰਾਂਗੇ। ਸੰਬੰਧਕ ਦੇ ਤਿੰਨ ਪ੍ਰਕਾਰ ਹੁੰਦੇ ਹਨ। ਪਹਿਲਾ ਹੈ ਪੂਰਨ ਸੰਬੰਧਕ, ਦੂਜਾ ਅਪੂਰਨ ਸੰਬੰਧਕ, ਤੀਜਾ ਹੈ ਦੁਬਾਜਰੇ ਸੰਬੰਧਕ। ਅੱਗੇ ਅਸੀਂ ਇਹਨਾਂ ਨੂੰ ਸੰਖੇਪ ਵਿੱਚ ਕਰਾਂਗੇ। ਪੂਰਨ ਸੰਬੰਧਕ ਕਿਹੜੇ ਹੁੰਦੇ ਹਨ? ਕਿ ਜਿਹੜੇ ਸੰਬੰਧਕ ਇਕੱਲੇ ਹੀ ਵਾਕ ਵਿੱਚ ਸ਼ਬਦਾਂ ਨਾਲ ਆਪਣਾ ਸੰਬੰਧ ਜੋੜ ਸਕਣ, ਭਾਵ ਕਿ ਉਹਨਾਂ ਨੂੰ ਹੋਰ ਸੰਬੰਧਕ ਦੀ ਨਾਲ ਮਦਦ ਲੈਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਪੂਰਨ ਸੰਬੰਧਕ ਕਹਿੰਦੇ ਹਨ।
ਜਿਵੇਂ ਨਾ, ਨੂੰ, ਦਾ, ਦੇ, ਦੀਆਂ, ਵਿੱਚ, ਤੋਂ, ਤੱਕ ਆਦਿ। ਇਹ ਸਾਰੇ ਸੰਬੰਧਕ ਨੇ ਜਿਹੜੇ ਉਹ ਪੂਰਨ ਸੰਬੰਧਕ ਅਖਵਾਉਂਦੇ ਹਨ। ਉਦਾਹਰਨ ਦੇ ਤੌਰ 'ਤੇ, ਇਹ ਰਮੇਸ਼ ਦਾ ਪੈੱਨ ਹੈ। ਹੁਣ ਇੱਥੇ ਦਾ ਸ਼ਬਦ ਹੈ ਜਿਹੜਾ ਉਹ ਪੂਰਨ ਸੰਬੰਧਕ ਹੈ, ਭਾਵ ਕਿ ਇਸ ਨੇ ਇਕੱਲੇ ਨੇ ਹੀ ਸ਼ਬਦਾਂ ਨੂੰ ਆਪਸ ਵਿੱਚ ਜੋੜ ਦਿੱਤਾ ਹੈ। ਇਹ ਰਮੇਸ਼ ਤੇ ਪੈੱਨ ਹੈ, ਇਹਨਾਂ ਸ਼ਬਦਾਂ ਨੂੰ ਦਾ ਸ਼ਬਦ ਨੇ ਇਕੱਲੇ ਨੇ ਹੀ ਜੋੜ ਦਿੱਤਾ ਹੈ। ਇਸ ਸ਼ਬਦ ਨੂੰ ਹੋਰ ਕਿਸੇ ਸੰਬੰਧਕ ਦੀ ਲੋੜ ਨਹੀਂ ਪਈ, ਇਸ ਲਈ ਇਹ ਹੈ ਪੂਰਨ ਸੰਬੰਧਕ। ਅਗਲੀ ਉਦਾਹਰਨ ਹੈ, ਮੈਂ ਹਰਮਨ ਤੋਂ ਰੁਮਾਲ ਲਿਆ। ਇੱਥੇ ਕਿਹੜਾ ਸ਼ਬਦ ਹੈ? ਤੋਂ। ਤੋਂ ਹੈ ਪੂਰਨ ਸੰਬੰਧਕ, ਕਿਉਂਕਿ ਇਹ ਵੀ ਇਕੱਲਾ ਹੀ ਹੈ। ਇਸ ਲਈ ਜਿਹੜੇ ਸ਼ਬਦ ਕਹਿੰਦੇ ਇਕੱਲੇ ਹੀ ਵਾਕ ਵਿੱਚ ਸ਼ਬਦਾਂ ਨਾਲ ਆਪਣਾ ਸੰਬੰਧ ਜੋੜ ਸਕਣ, ਉਹਨਾਂ ਨੂੰ ਹੋਰ ਕੋਈ ਸੰਬੰਧਕ ਨਾ ਲੱਗੇ, ਉਹ ਪੂਰਨ ਸੰਬੰਧਕ ਅਖਵਾਉਂਦੇ ਹਨ। ਦੂਜੀ ਕਿਸਮ ਹੈ ਅਪੂਰਨ ਸੰਬੰਧਕ। ਇਹਦੀ ਪਰਿਭਾਸ਼ਾ ਹੈ ਕਿ ਜਿਹੜੇ ਸ਼ਬਦ ਇਕੱਲਿਆਂ ਸੰਬੰਧਕ ਦਾ ਕੰਮ ਨਾ ਦੇ ਸਕਣ, ਭਾਵ ਕਿ ਵਾਕ ਨੂੰ ਪ੍ਰਗਟ ਕਰਨ ਲਈ ਹੋਰ ਸੰਬੰਧਕਾਂ ਦੀ ਲੋੜ ਪਵੇ, ਵੀ ਜਿਹੜੇ ਇਕੱਲੇ ਸੰਬੰਧਕ ਦਾ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਹੋਰ ਸੰਬੰਧਕਾਂ ਦੀ ਲੋੜ ਪੈਂਦੀ ਹੈ ਵਾਕ ਨੂੰ ਪ੍ਰਗਟ ਕਰਨ ਲਈ। ਜਿਵੇਂ ਵਿਚਕਾਰ, ਬਾਹਰ, ਨਾਲ, ਕੋਲ, ਸਾਹਮਣੇ, ਵਿਰੁੱਧ, ਦੂਰ ਆਦਿ। ਇਹ ਸਾਰੇ ਕੀ ਨੇ? ਅਪੂਰਨ ਸੰਬੰਧਕ। ਪਹਿਲੀ ਉਦਾਹਰਨ ਹੈ, ਮੇਰਾ ਘਰ ਤੁਹਾਡੇ ਘਰ ਦੇ ਕੋਲ ਹੈ। ਹੁਣ ਇੱਥੇ ਦੋ ਸੰਬੰਧਕ ਸ਼ਬਦ ਨੇ, ਕਿਹੜੇ ਕਿਹੜੇ? ਇੱਕ ਤਾਂ ਦਾ ਹੈ ਤੇ ਦੂਸਰਾ ਕੋਲ। ਇਸ ਲਈ ਜਿਹੜਾ ਦਾ ਹੈ ਇਹ ਹੈ ਪੂਰਨ ਸੰਬੰਧਕ ਅਤੇ ਕੋਲ ਅਪੂਰਨ ਸੰਬੰਧਕ, ਕਿਉਂਕਿ ਜਿਹੜਾ ਕੋਲ ਸ਼ਬਦ ਹੈ ਇਸ ਨੂੰ ਇਕੱਲੇ ਨੂੰ ਵਾਕ ਪੂਰਾ ਕਰਨ ਦੇ ਲਈ ਇਕੱਲਾ ਵਾਕ ਪੂਰਾ ਨਹੀਂ ਕਰ ਸਕਦਾ, ਇਸ ਲਈ ਇਸ ਨੂੰ ਨਾਲ ਆਪਣੇ ਦੇ ਸ਼ਬਦ ਦੀ ਲੋੜ ਪਈ ਹੈ। ਦੇ ਪੂਰਨ ਸੰਬੰਧਕ ਹੈ, ਇਸ ਲਈ ਕੋਲ ਸ਼ਬਦ ਕੀ ਹੈ? ਅਪੂਰਨ ਸੰਬੰਧਕ। ਦੂਜੀ ਉਦਾਹਰਨ ਹੈ, ਪੁਲਿਸ ਨੂੰ ਸਾਹਮਣੇ ਦੇਖ ਚੋਰ ਭੱਜ ਗਿਆ। ਹੁਣ ਇੱਥੇ ਸਾਹਮਣੇ ਸ਼ਬਦ ਹੈ ਜਿਹੜਾ ਇਹ ਹੈ ਅਪੂਰਨ ਸੰਬੰਧਕ, ਇਸ ਨੂੰ ਆਪਣੇ ਨਾਲ ਨੂੰ ਸ਼ਬਦ ਦੀ ਲੋੜ ਪਈ ਹੈ ਤੇ ਨੂੰ ਹੈ ਪੂਰਨ ਸੰਬੰਧਕ। ਇਸ ਲਈ ਸਾਹਮਣੇ ਸ਼ਬਦ ਕੀ ਹੈ? ਅਪੂਰਨ ਸੰਬੰਧਕ, ਕਿਉਂਕਿ ਇਸ ਦੀ ਮਦਦ ਨਾਲ ਨੂੰ, ਜਿਹੜਾ ਕਿ ਪੂਰਨ ਸੰਬੰਧਕ ਹੈ, ਉਸਨੇ ਕੀਤੀ ਹੈ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸ਼ਬਦ ਇਕੱਲਿਆਂ ਸੰਬੰਧਕ ਦਾ ਕੰਮ ਨਾ ਦੇ ਸਕਣ, ਭਾਵ ਕਿ ਉਹਨਾਂ ਨੂੰ ਪੂਰਾ ਵਾਕ ਪ੍ਰਗਟ ਕਰਨ ਲਈ ਹੋਰ ਸੰਬੰਧਕਾਂ ਦੀ ਲੋੜ ਪੈਂਦੀ ਹੈ, ਉਹ ਅਪੂਰਨ ਸੰਬੰਧਕ ਅਖਵਾਉਂਦੇ ਹਨ। ਤੀਜੀ ਕਿਸਮ ਹੈ ਦੁਬਾਜਰੇ ਸੰਬੰਧਕ, ਜਿਸ ਨੂੰ ਅਸੀਂ ਮਿਸ਼ਰਤ ਸੰਬੰਧਕ ਵੀ ਕਹਿ ਸਕਦੇ ਹਾਂ। ਇਸ ਦੀ ਪਰਿਭਾਸ਼ਾ ਹੈ, ਜਿਹੜੇ ਸੰਬੰਧਕ ਕਦੀ ਪੂਰਨ ਤੇ ਕਦੀ ਅਪੂਰਨ ਹੋਣ, ਉਹਨਾਂ ਨੂੰ ਦੁਬਾਜਰੇ ਸੰਬੰਧਕ ਕਹਿੰਦੇ ਹਨ। ਦੁਬਾਜਰੇ ਜਾਂ ਮਿਸ਼ਰਤ, ਭਾਵ ਕਿ ਜਿਹੜੇ ਸੰਬੰਧਕ ਕਦੇ ਪੂਰਨ ਦਾ ਕੰਮ ਕਰਦੇ ਹਨ ਤੇ ਕਦੇ ਅਪੂਰਨ ਹੋ ਜਾਂਦੇ ਹਨ, ਉਹ ਮਿਸ਼ਰਤ ਜਾਂ ਦੁਬਾਜਰੇ ਸੰਬੰਧਕ ਅਖਵਾਉਂਦੇ ਹਨ। ਪਹਿਲੀ ਉਦਾਹਰਨ ਹੈ, ਰਾਮ ਕੋਲ ਪੈਨ ਹੈ। ਹੁਣ ਕੋਲ ਸ਼ਬਦ ਹੈ ਅਪੂਰਨ ਸੰਬੰਧਕ। ਰਾਮ ਦੇ ਕੋਲ ਪੈਨ ਹੈ। ਹੁਣ ਇੱਥੇ ਦੇ ਸ਼ਬਦ ਵੀ ਆ ਗਿਆ ਤੇ ਕੋਲ ਵੀ, ਇਹ ਆ ਗਿਆ ਪੂਰਨ ਸੰਬੰਧਕ। ਅੱਗੇ ਹੈ, ਬੱਚੇ ਕੋਠੇ ਉੱਤੇ ਖੇਡਦੇ ਹਨ। ਉੱਤੇ ਸ਼ਬਦ ਆ ਗਿਆ ਅਪੂਰਨ ਸੰਬੰਧਕ। ਬੱਚੇ ਕੋਠੇ ਤੇ ਖੇਡਦੇ ਹਨ। ਜੇ ਇਕੱਲਾ ਤੇ ਵਰਤ ਲਿਆ ਤਾਂ ਉਹ ਹੈ ਅਪੂਰਨ, ਉਹ ਹੈ ਪੂਰਨ ਸੰਬੰਧਕ। ਇਸ ਲਈ ਜਿਹੜੇ ਸ਼ਬਦ ਪੂਰਨ ਅਤੇ ਕਦੀ ਅਪੂਰਨ ਹੋਣ, ਉਹਨਾਂ ਨੂੰ ਦੁਬਾਜਰੇ ਸੰਬੰਧਕ ਜਾਂ ਫਿਰ ਮਿਸ਼ਰਤ ਸੰਬੰਧਕ ਕਿਹਾ ਜਾਂਦਾ ਹੈ। ਇਸ ਤਰ੍ਹਾਂ ਸੰਬੰਧਕ ਸ਼ਬਦ ਨੇ ਜਿਹੜੇ, ਉਹ ਨਾਮ ਪੜਨਾਮ ਸ਼ਬਦਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਹਨ, ਜਿਸ ਦੀਆਂ ਕਿ ਤਿੰਨ ਕਿਸਮਾਂ ਹੁੰਦੀਆਂ ਹਨ, ਜਿਨ੍ਹਾਂ ਦੀਆਂ ਕਿਸਮਾਂ ਅਤੇ ਉਹਨਾਂ ਦੀ ਪਰਿਭਾਸ਼ਾ ਤੁਸੀਂ ਦੁਹਰਾਈ ਕਰਨੀ ਹੈ ਅਤੇ ਉਹਨਾਂ ਨਾਲ ਸੰਬੰਧਿਤ ਵਾਕ ਬਣਾ ਕੇ ਦੇਖਣੇ ਹਨ, ਜਿਨ੍ਹਾਂ ਵਿੱਚ ਸੰਬੰਧਕ ਦੀ ਵਰਤੋਂ ਹੁੰਦੀ ਹੈ। ਧੰਨਵਾਦ।